ਸਾਨੂੰ ਇਹ ਹਰਿਆਣਾ ਪੁਲਿਸ ਨਹੀਂ ਕਰ ਰਹੀ, ਹਰਿਆਣਾ ਪੁਲਿਸ ਤੋਂ ਕਰਾਇਆ ਜਾ ਰਿਹਾ। ਇਹ ਮੋਦੀ ਜਿਹੜਾ ਹੈ 2024 ਦੀਆਂ ਇਲੈਕਸ਼ਨਾਂ ਜਿੱਤਣ ਵਾਸਤੇ, ਸਾਨੂੰ ਪੰਜਾਬ ਨੂੰ ਬਦਨਾਮ ਕਰਨ ਵਾਸਤੇ ਇਹ ਸਾਰਾ ਕੁਝ ਜਿਹੜਾ ਇਹ ਹੋ ਰਿਹਾ। ਇਹਦੇ ਵਿੱਚ
ਦੇ ਵਿੱਚ ਜਿਹੜਾ ਅੱਜ ਖਨੌਰੀ ਵਿੱਚ ਹੋਇਆ, ਕੀ
ਖਨੌਰੀ ਦੇ ਸਰ, ਖਨੌਰੀ 'ਚ ਹੋਇਆ ਹਮਲਾ ਹੋਇਆ, ਕਿੰਨੇ ਕਿੰਨੇ ਫੱਟੜ ਹੋਇਆ?
ਬੇਟਾ, ਥੋੜਾ ਜਿਹਾ ਸ਼ਾਂਤੀ ਨਾਲ।
ਹਾਂਜੀ।
ਜੀ ਜੀ।
ਸਿਰਸਾ ਸਾਹਿਬ, ਕੀ ਕਿਹੜਾ ਨੌਜਵਾਨ ਸੀ, ਕੀ ਹੋਇਆ, ਪੂਰਾ ਪੂਰਾ ਮਾਮਲਾ?
ਸ਼ੁਭਕਰਨ ਸਿੰਘ, ਛੋਟਾ ਨਾਮ ਉਹਦਾ ਗੁੱਗੂ ਹੈ ਤੇ ਉਹਦਾ ਜਿਹੜਾ ਪਿੰਡ ਹੈ ਉਹ ਬੱਲੋ ਪਿੰਡ ਹੈ, ਬਠਿੰਡਾ ਜ਼ਿਲ੍ਹਾ ਹੈ ਤੇ 21 ਸਾਲ ਦੀ ਇਹਦੀ ਉਮਰ ਹੈ।
ਥੋੜਾ ਲੋਗੋ ਨੀਚੇ ਕਰ ਲਓ ਯਾਰ ਤਾਂ। ਹਾਂ।
ਇਹਦੇ ਸਿਰ ਦੇ ਵਿੱਚ ਇਸ ਜਗ੍ਹਾ ਤੇ ਗੋਲੀ ਲੱਗੀ ਆ, ਇੱਥੇ ਸਿਰ ਦੇ ਵਿੱਚ ਗੋਲੀ ਲੱਗੀ ਆ।
ਜਿਹੜੀ ਪਲਾਸਟਿਕ ਵਾਲੀ ਦੂਜੀ ਜੀ?
ਪਲਾਸਟਿਕ ਦੀਆਂ ਗੋਲੀਆਂ ਨਾਲ ਮੌਤਾਂ ਹੁੰਦੀਆਂ ਹੁੰਦੀਆਂ ਨੇ।
ਨਹੀਂ ਨਹੀਂ ਸਰ, ਉਹ ਪਤਾ ਉਹ ਕਹਿ ਰਹੇ ਸੀ ਨਾ ਵੀ ਅਸੀਂ ਤੇ ਗੋਲੀਆਂ ਚਲਾਈਆਂ
ਬੇਟਾ, ਇਹਦੇ ਤੁਹਾਨੂੰ ਹੁਣ ਪੁਲਿਸ ਦੇਖੋ, ਕਦੀ ਪਲਾਸਟਿਕ ਦੀਆਂ ਗੋਲੀਆਂ ਨਾਲ ਮੌਤਾਂ ਨਹੀਂ ਹੋਈਆਂ। ਉਹਦਾ ਜ਼ਖਮ ਤਾਂ ਵੇਖੋ, ਆ ਤੁਹਾਨੂੰ ਜ਼ਖਮ ਦਿਖਾ ਬਈ, ਫੋਟੋ ਦਿਖਾ।
ਜੀ।
ਆ ਤੁਹਾਨੂੰ ਫੋਟੋ ਦਿਖਾਉਣੀ ਉਹਦੀ ਜਿੱਥੇ ਗੋਲੀ ਲੱਗੀ ਆ। ਮੇਰਾ ਕਹਿਣ ਤੋਂ ਭਾਵ ਆ ਵੀ ਸਿਰ ਦੇ ਵਿੱਚ ਇਸ ਜਗ੍ਹਾ ਤੇ ਗੋਲੀ ਲੱਗੀ ਆ।
ਫਰੇਮ ਹੀ ਗਲਤ ਬਣਾਉਣਾ ਤੂੰ ਤਾਂ ਜਾ ਟਾਈਮ ਤੇ ਆ ਕਰਨਾ।
ਹਾਂਜੀ,
ਜੀ ਸਰ, ਕਿਸ ਤਰ੍ਹਾਂ ਦੇਖਦੇ ਹੋ?
ਅੱਛਾ ਜੀ।
ਪਹਿਲਾਂ ਉਹਨਾਂ ਨੇ ਜਿਹੜਾ ਇੱਕ ਅਥਰੂ ਗੈਸ ਕਰੀ, ਫਿਰ ਫਾਇਰਿੰਗ ਵੀ ਕਰੀ ਹੈ ਜੀ, ਸਿੱਧੀ ਫਾਇਰਿੰਗ ਕਰੀ ਹੈ ਜੀ।
ਇਹ ਦੇਖੋ, ਮੇਰੀ ਗੱਲ ਸੁਣੋ, ਅੱਜ ਨਹੀਂ ਸਿੱਧੀ ਫਾਇਰਿੰਗ ਕੀਤੀ ਉਹਨਾਂ ਨੇ, ਉਹ 13 ਤਰੀਕ ਤੋਂ ਲਗਾਤਾਰ ਸਿੱਧੀ ਫਾਇਰਿੰਗ ਅਤੇ ਬੰਬਾਰੀ ਕਰ ਰਹੇ ਨੇ, ਜਿਸ ਤਰ੍ਹਾਂ ਕਿ ਦੂਸਰੇ ਕਿਸੇ ਵਿਦੇਸ਼ੀ ਦੇਸ਼ ਦੇ ਨਾਲ ਕਿਤੇ ਜੰਗ ਲੱਗੀ ਹੁੰਦੀ ਆ ਬਾਰਡਰਾਂ ਦੇ ਉੱਤੇ।
ਜੀ ਜੀ
ਇਹਨਾਂ ਨੇ ਤਾਂ ਮਤਲਬ ਕਿ ਸਾਨੂੰ ਕਿਸਾਨਾਂ ਨੂੰ ਇਹ ਇੱਕ ਵਿਦੇਸ਼ੀ ਮੂਲ ਦੇ ਜਿਸ ਤਰ੍ਹਾਂ ਕਿ ਦੁਸ਼ਮਣ ਸਮਝ ਕੇ, ਇਸ ਤਰ੍ਹਾਂ ਤੇ ਦੁਸ਼ਮਣਾਂ ਦੇ ਨਾਲ ਵੀ ਵਿਵਹਾਰ ਨਹੀਂ ਕੀਤਾ ਜਾਂਦਾ। ਜਿਸ ਤਰ੍ਹਾਂ ਦੀਆਂ ਤੁਸੀਂ ਮੈਨੂੰ ਇਹ ਦੱਸੋ ਵੀ ਇੱਥੇ ਦੀਵਾਰਾਂ ਕੱਢੀਆਂ ਨੇ, ਜਿਸ ਤਰ੍ਹਾਂ ਇੱਥੇ ਤਾਰ ਘੇਰਾਬੰਦੀ ਕੀਤੀ ਆ ਅਤੇ ਇੰਨੀਆਂ ਚੌੜੀਆਂ ਜਿਹੜੀਆਂ ਸੜਕਾਂ ਬਣਾਈਆਂ ਇੰਨੀਆਂ, ਤੇ ਮੇਰਾ ਪਿੰਡ ਜਿਹੜਾ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜ਼ਿਲ੍ਹੇ ਅੰਮ੍ਰਿਤਸਰ ਦੇ ਵਿੱਚ ਖਾਨਵਾਲ ਪਿੰਡ ਹੈ ਜਿਹੜਾ ਬਿਲਕੁਲ ਬਾਰਡਰ ਦੇ ਉੱਤੇ ਆ ਤੇ ਮੇਰੀ ਜ਼ਮੀਨ ਤਾਰਾਂ ਦੇ ਨਾਲ ਲੱਗਦੀ ਆ ਪਾਕਿਸਤਾਨ ਦੇ ਬਾਰਡਰ ਨਾਲ।
ਜੀ।
ਕਦੀ ਉੱਥੇ ਵੀ ਸਾਡੇ ਨਾਲ ਇਸ ਤਰ੍ਹਾਂ ਨਹੀਂ ਹੋਇਆ, ਤਾਰਾਂ ਤੋਂ ਪਾਰ ਜਾਈਦਾ, ਜ਼ਮੀਨਾਂ ਬੀਜੀ ਦੀਆਂ ਨੇ, ਉੱਥੇ ਵੀ ਕਦੀ ਇਸ ਤਰ੍ਹਾਂ ਨਹੀਂ ਹੋਇਆ। ਪਰ ਜੋ ਇੱਥੇ ਇਹ ਹੋਇਆ ਹੈ, ਇਹ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜਰਾ ਧਿਆਨ ਨਾਲ ਸੁਣ ਲਓ। ਮੈਂ ਦੇਸ਼ ਦੇ ਲੋਕਾਂ ਨੂੰ ਇੱਕ ਫਰਿਆਦ ਕਰਨੀ ਚਾਹੁੰਦਾ, ਸੰਸਾਰ ਭਰ ਦੇ ਵਿੱਚ ਜਿਹੜੇ ਮਨੁੱਖਤਾ ਦੀ ਗੱਲ ਕਰਨ ਵਾਲੇ ਨੇ, ਉਹਦੇ ਵਿੱਚ ਹੀ ਜਿੱਥੇ ਬੁੱਧੀਜੀਵੀ ਵਰਗ ਆਉਂਦਾ ਹੈ, ਉਹਦੇ ਨਾਲ ਨਾਲ ਜਿਹੜੇ ਮਾਨਯੋਗ ਹਾਈ ਕੋਰਟ, ਮਾਨਯੋਗ ਸੁਪਰੀਮ ਕੋਰਟ ਅਤੇ UNO ਤੱਕ ਗੱਲ ਪਹੁੰਚਾਉਣ ਵਾਲੇ ਸਮੂਹ ਲੋਕਾਂ ਨੂੰ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ, ਜਿਸ ਤਰ੍ਹਾਂ ਸਾਡੇ ਨਾਲ ਦੁਰਵਿਹਾਰ, ਜਿਸ ਤਰ੍ਹਾਂ ਸਾਡੇ ਦੇ ਉੱਤੇ ਇਹ ਜਿਹੜਾ ਤਸ਼ੱਦਦ ਤੇ ਜ਼ੁਲਮ ਹੋ ਰਿਹਾ ਹੈ, ਇਹ ਇੱਕ ਇਤਿਹਾਸ ਹੈ। ਵੇਖੋ ਤੁਸੀਂ ਕਿ ਜਿਹੜਾ ਅਸੀਂ, ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਹੈ, ਬਹੁਤ ਜ਼ਿਆਦਾ ਇੰਜਣਾਂ ਤੇ ਗਿਣਤੀ ਕੋਈ ਨਹੀਂ।
ਸਿਰਸਾ ਸਾਹਿਬ,
ਪਟਿਆਲਾ ਦੇ ਵਿੱਚ ਮੈਂ ਜਿਹੜੇ ਨੇ ਦੋ ਇੰਜਣ ਨੇ ਜ਼ਖਮੀ ਨੇ ਜਿਹੜੇ ਮੈਂ ਲੈ ਕੇ ਆਇਆ, ਜਿਨ੍ਹਾਂ ਦੇ ਇੱਕ ਦੇ ਤੇ ਆਹ ਸਿਰ ਦੇ ਵਿੱਚ ਗੋਲੀ ਲੱਗੀ ਆ।
ਨਾਮ ਕੀ ਹੈ, ਪਿੰਡ ਕਿਹੜਾ ਹੈਗਾ
ਜ਼ਖਮੀਆਂ ਦਾ?
ਹਾਂਜੀ, ਨਹੀਂ, ਜਿਹੜਾ ਮੁੰਡਾ ਸ਼ਹੀਦ ਹੋਇਆ ਜੀ, ਡੈਥ ਹੋਈ ਹੈ।
ਤੇ ਦੇਖੋ, ਜਿਹਦੀ ਡੈਥ ਹੋਈ ਆ ਉਹਦਾ ਨਾਂ ਹੈਗਾ ਸ਼ੁਭਕਰਨ ਸਿੰਘ, ਛੋਟਾ ਨਾਂ ਗੁੱਗੂ ਆ, ਪਿੰਡ ਬੱਲੋ ਆ, ਜ਼ਿਲ੍ਹਾ ਬਠਿੰਡਾ, 21 ਸਾਲ ਉਹਦੀ ਉਮਰ ਹੈ ਤੇ ਉਹਦੀ ਤੁਸੀਂ ਬਾਡੀ ਵੇਖੋ ਤੇ ਕਿੰਨਾ ਜਵਾਨ ਬੱਚਾ।
ਸਿਰਸਾ, ਗੋਲਾਬਾਰੀ ਹੁਣ ਵੀ
ਅੰਦੋਲਨ ਲੜਿਆ ਔਰ ਅਖੀਰ ਪ੍ਰਧਾਨ ਮੰਤਰੀ ਨੂੰ ਉਹ ਤਿੰਨੇ ਕਾਲੇ ਕਾਨੂੰਨ ਰੱਦ ਕਰਨੇ ਪਏ। ਉਸ ਤੋਂ ਬਾਅਦ ਇਹ ਜਿਹੜਾ ਇਹ ਸਾਬਤ ਕਰਤਾ ਕਿ ਅਸੀਂ ਕਿਸਾਨ ਹਾਂ, ਸਾਨੂੰ ਕਹਿੰਦਾ ਸੀ ਇਹ ਕਿਸਾਨ ਹੀ ਨਹੀਂ, ਇਹ ਫਲਾਣੇ ਨੇ ਫਲਾਣੇ ਨੇ। ਅਗਲੀ ਗੱਲ ਮੈਂ ਤੁਹਾਡੇ ਨਾਲ ਹੁਣ ਜਿਹੜੀ ਸਿਰੇ ਦੀ ਕਰਨ ਲੱਗਿਆ ਉਹ ਇਹ ਆ ਕਿ ਜਿਸ ਤਰ੍ਹਾਂ ਅੱਜ ਮੋਦੀ ਨੇ ਸਾਡੇ ਨਾਲ ਕੀਤਾ, ਇਸੇ ਤਰ੍ਹਾਂ ਜੂਨ 84 ਤੇ ਨਵੰਬਰ 84 ਚ ਵੀ ਪੰਜਾਬ ਨਾਲ ਹੋ ਚੁੱਕਾ ਹੈ। ਉਦੋਂ ਵੀ ਜਿਹੜਾ ਪੰਜਾਬ ਨੇ ਮੋਰਚਾ ਲਾਇਆ ਸੀ ਨਾ ਅਨੰਦਪੁਰ, ਉਹ ਪੂਰੇ ਸੀ ਸੂਬਿਆਂ ਨੂੰ ਗਈ ਸੀ, ਲੇਕਿਨ ਉਸ ਟਾਈਮ ਤੇ ਧਰਮ ਯੁੱਧ ਨਾਂ ਰੱਖਿਆ ਗਿਆ ਉਹਦਾ। ਅਨੰਦਪੁਰ ਪ੍ਰਸਤਾਵ ਹੈ ਕੀ ਸੀ, ਇਹ ਮੈਂ ਤੁਹਾਨੂੰ ਦੱਸਣਾ ਤੁਹਾਡੇ ਰਾਹੀਂ, ਤੁਸੀਂ ਬੱਚੇ ਹੋ, ਤੁਹਾਨੂੰ ਪਤਾ ਨਹੀਂ, ਦੁਨੀਆ ਦੇ ਲੋਕਾਂ ਨੂੰ ਵੀ ਪਤਾ ਲੱਗੇ ਜਿਹੜਾ ਸਾਨੂੰ ਬਦਨਾਮ ਕਿਸ ਤਰੀਕੇ ਨਾਲ ਇਹ ਕਰਦੇ ਨੇ, ਕਿਉਂਕਿ ਉਹ ਅੰਦੋਲਨ ਪੰਜਾਬ ਤੋਂ ਸ਼ੁਰੂ ਹੋਇਆ, ਅਨੰਦਪੁਰ ਪ੍ਰਸਤਾਵ ਨੂੰ ਆਧਾਰ ਮੰਨਿਆ ਗਿਆ। ਅਨੰਦਪੁਰ ਪ੍ਰਸਤਾਵ ਕੀ ਸੀ? ਉਹ ਅਨੰਦਪੁਰ ਦੀ ਧਰਤੀ ਤੇ ਲਿਖਿਆ ਗਿਆ। ਉਹ 'ਚ ਲਿਖਿਆ ਕੀ ਸੀ ਕਿ 4-5 ਮਹਿਕਮੇ, ਜਿਸ ਤਰ੍ਹਾਂ ਕਿ ਕਰੰਸੀ, ਆਰਮੀ, ਵਿਦੇਸ਼ ਨੀਤੀ ਤੇ ਰੇਲਵੇ, ਡਾਕ ਆਦਿ ਛੱਡ ਕੇ ਤੇ ਬਾਕੀ ਸਾਰੇ ਜਿਹੜੇ ਅਧਿਕਾਰ ਨੇ ਉਹ ਸੂਬਿਆਂ ਨੂੰ ਦਿੱਤੇ ਜਾਣ। ਉਹਦੀ ਪੁਸ਼ਟੀ ਅੱਜ ਕਰਨਾਟਕਾ, ਕੇਰਲਾ ਕਰ ਰਹੇ ਨੇ, ਜਿਹੜੇ ਅੱਜ ਆ ਕੇ ਜੰਤਰ ਮੰਤਰ ਤੇ ਧਰਨੇ ਦੇ ਰਹੇ ਨੇ। ਤੇ ਇਸੇ ਤਰ੍ਹਾਂ ਮੇਰਾ ਕਹਿਣ ਤੋਂ ਭਾਵ ਆ ਵੀ ਉਦੋਂ ਵੀ ਸਾਨੂੰ ਬਦਨਾਮ ਕੀਤਾ ਗਿਆ ਤੇ ਸ੍ਰੀ ਅਕਾਲ ਤਖਤ ਸਾਹਿਬ ਤੇ ਟੈਂਕਾਂ ਤੇ ਤੋਪਾਂ ਨਾਲ ਹਮਲਾ ਕੀਤਾ ਗਿਆ। ਨਵੰਬਰ ਸਭ ਕੀਤੀ ਗਈ। ਉਹ ਅੰਦੋਲਨ ਇਕੱਲੇ ਪੰਜਾਬ ਦਾ ਨਹੀਂ ਸੀ, ਪੂਰੇ ਦੇਸ਼ ਦੇ ਸੂਬਿਆਂ ਦਾ ਅੰਦੋਲਨ ਸੀ। ਪਰ ਸਾਨੂੰ ਬਦਨਾਮ ਕਰਕੇ ਉਸ ਟਾਈਮ ਤੇ ਦੇਸ਼ ਦੀ ਮਹਿਰੂਮ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਨੇ ਜਿਹੜਾ ਕਿ ਸਾਨੂੰ ਟਾਰਗੇਟ ਕਰਕੇ ਸਾਡੇ ਫਿਰ ਉਸ ਤੋਂ ਬਾਅਦ ਜਿਹੜੀਆਂ ਦੇਸ਼ ਦੇ ਕੇ ਲੈ ਗਿਆ, ਸਾਨੂੰ ਨਹੀਂ ਪਤਾ ਵੀ ਉਹ ਕਿੰਨੇ ਕੁ ਬੰਦੇ ਫੜ ਕੇ ਲੈ ਗਏ ਆ, ਇਹ ਅਜੇ ਕੋਈ ਪਤਾ ਨਹੀਂ ਹੈਗਾ। ਮੈਂ
ਸਾਡਾ ਵੀ ਕੀ ਕੇਂਦਰ ਸਰਕਾਰ ਮੀਟਿੰਗ ਲੈ ਰਹੀ ਹੈ, ਦੂਜੇ ਪਾਸੇ ਗੋਲੇਬਾਜ਼ੀ ਹੋ ਰਹੀ ਹੈ, ਕਿੱਦਾਂ?
ਦੇਖੋ, ਇਹ ਤੁਹਾਨੂੰ ਮੈਂ ਇਹ ਤੁਸੀਂ ਮੇਰੀ ਗੱਲ ਸਮਝ ਨਹੀਂ ਰਹੇ, ਮੇਰੀ ਗੱਲ ਸਮਝਣ ਦੀ ਕੋਸ਼ਿਸ਼ ਕਰੋ। ਮੈਂ ਤੁਹਾਨੂੰ ਇਹ ਬੇਨਤੀ ਕਰ ਰਿਹਾ ਕਿ ਜਿਸ ਤਰੀਕੇ ਨਾਲ ਅੱਜ ਮੋਦੀ ਉਸ ਤਰਜ਼ ਤੇ ਕਰ ਰਿਹਾ, ਜਿਵੇਂ ਉਸ ਟਾਈਮ ਤੇ ਦੇਸ਼ ਦੀ ਮਹਿਰੂਮ ਪ੍ਰਧਾਨ ਮੰਤਰੀ ਨੇ ਕੀਤਾ ਸੀ ਨਾ, ਇੰਦਰਾ ਗਾਂਧੀ ਨੇ, ਉਸੇ ਤਰ੍ਹਾਂ ਤੇ ਅੱਜ ਮੋਦੀ ਸਾਨੂੰ ਇਹ ਹਰਿਆਣਾ ਪੁਲਿਸ ਨਹੀਂ ਕਰ ਰਹੀ, ਹਰਿਆਣਾ ਪੁਲਿਸ ਤੋਂ ਕਰਾਇਆ ਜਾ ਰਿਹਾ।
ਇਹ ਮੋਦੀ ਜਿਹੜਾ ਹੈ 2024 ਦੀਆਂ ਇਲੈਕਸ਼ਨਾਂ ਜਿੱਤਣ ਵਾਸਤੇ, ਸਾਨੂੰ ਪੰਜਾਬ ਨੂੰ ਬਦਨਾਮ ਕਰਨ ਵਾਸਤੇ ਇਹ ਸਾਰਾ ਕੁਝ ਜਿਹੜਾ ਇਹ ਹੋ ਰਿਹਾ ਹੈ। ਇਹਦੇ ਵਿੱਚ ਇਹ ਜਿਹੜਾ ਇਹ ਦੇਸ਼ ਦੇ ਲੋਕਾਂ ਨੂੰ ਸਮਝਣ ਦੀ ਲੋੜ ਆ। ਮਾਨਯੋਗ ਹਾਈ ਕੋਰਟ, ਮਾਨਯੋਗ ਸੁਪਰੀਮ ਕੋਰਟ, ਮਾਨਯੋਗ ਦੇਸ਼ ਦੇ ਸਮੁੱਚੇ ਲੋਕਾਂ ਨੂੰ ਸੰਸਾਰ ਭਰ 'ਚ ਮੇਰੀ ਅਪੀਲ ਨੂੰ ਇਹ ਸੁਣਨ ਤੇ ਸਾਨੂੰ ਜਿਹੜਾ ਹੈ ਇਹ ਬਚਾਉਣ ਇੱਥੋਂ, ਜਿਸ ਤਰ੍ਹਾਂ ਕਿ ਸਾਡੇ ਬੱਚਿਆਂ ਦੀ ਖਾਨਾ ਜੰਗੀ ਹੋ ਰਹੀ ਆ। ਪੁਲਿਸ ਦੇ ਮੁਲਾਜ਼ਮ ਵੀ ਸਾਡੇ ਨੇ, ਇੱਧਰ ਵੀ ਸਾਡੇ ਮਰ ਰਿਹਾ, ਪੁਲਿਸ ਦੇ ਵੀ ਸਾਡੇ ਆ। ਪਰ ਅਗਲੀ ਗੱਲ, ਇਹਨਾਂ ਨੇ ਹਰਿਆਣਾ ਪੁਲਿਸ ਨੇ ਸਾਡੇ ਵਿੱਚ ਵੜ ਕੇ ਉਧਰ ਹਰਿਆਣਾ ਪੁਲਿਸ ਨੂੰ ਮਾਰਨਾ ਜੇ ਕਤਲ ਕਰਨਾ, ਪਰਚੇ ਸਾਡੇ ਤੇ ਹੋਣੇ ਆ, ਜਿਸ ਕਰਕੇ ਹਰਿਆਣਾ ਪੁਲਿਸ ਦੇ ਬੱਚੇ ਵੀ, ਹਰਿਆਣਾ ਪੁਲਿਸ ਜਾਂ BSF ਜਾਂ CRP, ਉਹ ਵੀ ਸਾਡੇ ਨੇ।